ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਆਹ ਜਿਹੜਾ ਮੀਂਹ ਪਿਆ ਨਾ, ਖਾਸ ਕਰਕੇ ਆਪਣੀ ਕਣਕ ਦੀ ਫਸਲ ਲਈ ਅੰਮ੍ਰਿਤ ਆ, ਦੇਸੀ ਘਿਓ ਵਾਂਗ ਲੱਗੂਗਾ। ਜਿਹੜੇ ਕਿਸਾਨ ਵੀਰ ਕਹਿੰਦੇ ਨਾ ਸਾਨੂੰ DAP ਨਹੀਂ ਮਿਲੀ, ਯੂਰੀਆ ਨਹੀਂ ਮਿਲੀ, ਸਾਡੀ ਕਣਕ ਪੀਲੀ ਪੈ ਗਈ, ਆਹ ਮੀਂਹ ਤੋਂ ਬਾਅਦ ਇੱਕਦਮ ਕਾਲੀ ਸ਼ਾਹ ਹੋ ਜਾਵੇਗੀ। ਜਿਹੜੇ ਕਿਸਾਨ ਵੀਰਾਂ ਨੇ ਪਾਣੀ ਲਾਇਆ ਉਹਨਾਂ ਲਈ ਤਾਂ ਹੋਰ ਵੀ ਜ਼ਿਆਦਾ ਵਧੀਆ, ਦੇਸੀ ਘਿਓ ਵਾਂਗ ਲੱਗੂਗਾ ਇਹ ਮੀਂਹ। ਪਰੰਤੂ ਜੇਕਰ ਆਪਾਂ ਉਹੀ ਪਿਛਲੇ ਸਾਲ ਵਾਲੀਆਂ 2-4 ਗਲਤੀਆਂ ਕਰ ਬੈਠੇ ਤਾਂ ਇਹੀ ਮੀਂਹ ਤੁਹਾਡੇ ਲਈ ਜ਼ਹਿਰ ਆ, ਤੁਹਾਡੀ ਕਣਕ ਦੇ ਲਈ ਜ਼ਹਿਰ ਬਣ ਜਾਊਗਾ। ਤੁਹਾਡੀ ਕਣਕ ਪੀਲੀ ਵੀ ਪਵੇਗੀ, ਤੁਹਾਡੀ ਕਣਕ ਦਾ ਕੱਦ ਵੀ ਛੋਟਾ ਰਹੂਗਾ, ਤੁਹਾਡੀ ਕਣਕ ਦੀ ਫਿਰ ਤੂੜੀ ਵੀ ਘੱਟ ਬਣਨੀ ਆ ਤੇ ਹੋਰ ਘਸਮੈਲੀ ਜਿਹੀ ਬਣਨੀ ਆ। ਇੱਥੋਂ ਤੱਕ ਕਿ ਜੇਕਰ ਤੁਸੀਂ ਇਹ 2-4 ਗਲਤੀਆਂ ਕਰ ਲਈਆਂ ਤਾਂ ਤੁਹਾਡਾ ਝਾੜ ਵੀ 100% ਪੱਕਾ ਘਟੂਗਾ। ਹੁਣ ਆਪਣੇ ਕਿਸਾਨ ਵੀਰ ਕੀ ਕਰਨਗੇ? ਹੁਣ ਚੰਗਾ ਮੀਂਹ ਪੈ ਗਿਆ, ਸਭ ਤੋਂ ਵੱਡੀ ਤੇ ਪਹਿਲੀ ਗਲਤੀ, ਚੱਕ ਲੈਣਗੇ ਢੋਲਕੀਆਂ, ਚਲੋ ਯਾਰ ਚੌੜੇ ਪੱਤਿਆਂ ਵਾਲੇ ਨਦੀਨ ਬਹੁਤ ਹੋ ਗਏ, 2,4-D spray ਕਰ ਦਿੰਦੇ ਆ। ਜਾਂ ਫਿਰ ਯਾਰ ਆਹ ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਗਿਆ, ਵੱਡਾ ਵੱਡਾ ਹੋ ਗਿਆ, ਮਰੇ ਨਹੀਂ, ਹੁਣ ਸਪਰੇਅ ਕਰਦੇ ਆ, ਹੁਣ ਧੁੱਪ ਜਿਹੀ ਲੱਗੀ ਆ। ਤਾਂ ਦੋਸਤੋ ਜੇਕਰ ਤੁਹਾਡੀ ਜ਼ਮੀਨ ਗਿੱਲੀ ਆ ਨਾ, ਹੁਣ ਤਾਂ ਬਹੁਤ ਜ਼ਿਆਦਾ ਗਿੱਲੀ ਹੋ ਚੁੱਕੀ ਆ, ਤਾਂ ਭੁੱਲ ਕੇ ਵੀ ਕੋਈ ਵੀ ਨਦੀਨ ਨਾਸ਼ਕ ਨਾ ਕਰੋ, ਤੁਹਾਡੀ ਕਣਕ 100% ਪੀਲੀ ਪਵੇਗੀ, ਮੱਚੇਗੀ ਵੀ, ਦਬੇਗੀ ਵੀ, ਜਿਹਦੇ ਕਰਕੇ ਸਿੱਧਾ ਝਾੜ ਘਟੂਗਾ ਹੀ ਘਟੂਗਾ। ਘਟੂਗਾ ਕਿ ਨਹੀਂ, ਤੁਸੀਂ ਆਪ ਸੋਚੋ। ਹਾਂ, ਇਕੱਲੀ ਟੌਪਿਕ ਇਹੋ ਜਿਹੀ ਦਵਾਈ ਹੈ ਜਿਹੜੀ ਨੁਕਸਾਨ ਨਹੀਂ ਕਰਦੀ, ਤੇ ਟੌਪਿਕ ਹੁਣ ਆਪਣੇ ਕੰਮ ਵੀ ਨਹੀਂ ਕਰਦੀ। ਬਾਕੀ ਟੌਪਿਕ ਨੂੰ ਛੱਡ ਕੇ ਚਾਹੇ ਤੁਸੀਂ ਐਕਸੀਅਲ ਕਰ ਲਿਓ, ਉਹਨੇ ਵੀ ਗਿੱਲ ਵੱਤਰ ਤੇ ਧੱਕਾ ਮਾਰਨਾ ਹੀ ਮਾਰਨਾ। ਤੇ ਚੌੜੇ ਪੱਤੇ ਵਾਲੀ ਜਿਹੜੀ ਕੰਟਰੋਲ ਕਰਨ ਵਾਲੀ 2,4-D, ਉਹ ਤਾਂ ਕੁਛ ਜ਼ਿਆਦਾ ਹੀ ਮਾਰ ਦਿੰਦੀ ਆ, ਦੌਗੀਆਂ ਦੌਗੀਆਂ ਕਣਕ ਹੀ ਚੱਕ ਦਿੰਦੀ ਆ। ਤਾਂ ਕਰਕੇ ਇਹ ਗਲਤੀ ਨਾ ਕਰੋ। ਜਿੰਨਾ ਟਾਈਮ ਤੁਹਾਡੀ ਜਿਹੜੀ ਜ਼ਮੀਨ ਆ ਵੱਤਰ ਨਹੀਂ ਆਉਂਦੀ, ਓਨਾ ਟਾਈਮ ਤੁਸੀਂ ਨਦੀਨ ਨਾਸ਼ਕ ਸਪਰੇਅ ਨਹੀਂ ਕਰ ਸਕਦੇ। ਜੇਕਰ ਕਰੋਗੇ ਤਾਂ ਮਰੋਗੇ। ਫਿਰ ਆਪਣੇ ਕਿਸਾਨ ਵੀਰ ਕੀ ਕਰਦੇ ਆ, ਯਾਰ ਪਾਣੀ ਲੱਗਿਆ ਸੀਗਾ, ਮੀਂਹ ਪੈ ਗਿਆ, ਕਣਕ ਪੀਲੀ ਪੈ ਗਈ, ਕੀ ਕਰੀਏ? ਕੁਛ ਨਹੀਂ ਕਰਨਾ, ਬਿਲਕੁਲ ਸਸਤਾ ਜਿਹਾ ਸੌਦਾ ਗਾ। ਤੁਹਾਡੇ ਘਰੇ ਯੂਰੀਆ ਤਾਂ ਪਈ ਆ ਨਾ, 5-6 ਕਿਲੋ ਕਿੱਲੇ ਦੀ ਬਰੀਕ ਯੂਰੀਆ ਲੈਣੀ ਆ। ਪਾਣੀ ਕਿੰਨਾ ਲੈਣਾ? 100 ਲੀਟਰ ਕਿੱਲੇ ਦਾ ਪਾਣੀ ਵਾਧੂ ਆ। ਸਾਵਧਾਨੀ, ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਤੇ ਨਹੀਂ ਮਾਰਨਾ। ਤੁਸੀਂ 7.5 ਕਿਲੋ ਕਿੱਲੇ ਦੀ ਬਰੀਕ ਯੂਰੀਆ ਵੀ ਲੈ ਸਕਦੇ ਹੋ, ਉਹਦੀ ਸਪਰੇਅ ਕਰ ਦਿਓ, ਵਿੱਚ ਆਪਾਂ ਕੁਛ ਨਹੀਂ ਪਾਉਣਾ। ਤੁਹਾਡੀ ਕਣਕ 3-4 ਦਿਨਾਂ ਬਾਅਦ ਕਾਲੇ ਨਾਗ ਵਾਂਗ ਕਾਲੀ ਹੋ ਜਾਣੀ ਆ। ਮੀਂਹ ਦੇ ਪਾਣੀ ਨਾਲ ਦੱਬੀ ਕਣਕ ਇਕੱਲੀ ਆਹ ਯੂਰੀਆ ਦੀ ਸਪਰੇਅ ਠੀਕ ਕਰ ਦੂਗੀ। ਨਾਲ ਆਪਾਂ ਕੁਛ ਵੀ ਨਹੀਂ ਲੈਣਾ, ਨਾ ਮੈਗਨੀਜ਼, ਨਾ ਮੈਗਨੀਸ਼ੀਅਮ, ਨਾ ਜ਼ਿੰਕ, ਕੁਛ ਵੀ ਨਹੀਂ ਲੈਣਾ ਯਾਰ। ਆਪਾਂ ਖਰਚਾ ਜਮੀ ਨਹੀਂ ਕਰਨਾ, ਬਸ ਢੋਲਕੀ ਚੱਕਣੀ ਆ ਤੇ ਯੂਰੀਆ ਦੀ ਸਪਰੇਅ ਕਰ ਦੇਣੀ ਆ। ਤਾਂ ਇੰਨਾ ਕੁ ਕੰਮ ਤਾਂ ਆਪਾਂ ਕਰ ਸਕਦੇ ਹਾਂ ਨਾ। ਬਸ ਆਹ ਗੱਲਾਂ ਦਾ ਧਿਆਨ ਰੱਖੋ, ਤੁਹਾਡੀ ਕਣਕ ਦਿਨੋਂ ਦਿਨ ਨਾਗ ਵਾਂਗ ਕਾਲੀ ਹੁੰਦੀ ਜਾਊਗੀ। ਬਸ ਅੱਜ ਦੀ ਵੀਡੀਓ 'ਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।